ਕੱਲ ਮਿਤੀ ਅੱਠ ਜੁਲਾਈ ਦੋ ਹਜ਼ਾਰ ਪੱਚੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਬੱਸ ਸਟੈਂਡ ਮਹਾਂ ਸਿੰਘ ਗੇਟ ਨੇੜੇ ਇੱਕ ਲੇਡੀਜ਼ ਵੱਲੋਂ ਐਂਟੀ ਸੋਸ਼ਲ ਐਕਟੀਵਿਟੀਜ਼ ਨੂੰ ਬਹਾ- ਬੜਾਵਾ ਦਿਆ ਜਾ ਰਿਹਾ ਸੀਗਾ, ਜਿਸ ਤੇ ਸਵਿਫਟ ਐਕਸ਼ਨ ਕਰਦੇ ਹੋਏ ਜਿਹੜੀ ਡਿਵੀਜ਼ਨ ਏ ਦੀ ਟੀਮ ਹੈਗੀ ਹੈ, ਉਹਨਾਂ ਨੇ ਕਾਰਵਾਈ ਕਰਦੇ ਹੋਏ ਜਿਹੜੇ ਹੋਟਲ ਸੀਗਾ, ਇਹਦੇ ਵਿੱਚ ਹੋਟਲ ਏਸੀ ਇਨ, ਇਹਦੇ ਉੱਪਰ ਧਾਰਾ ਦੋ ਸੌ ਤੇਈ ਬੀਐਨਐਸ ਦੇ ਤਹਿਤ ਇਹਨੂੰ ਆਪਾਂ ਜਿਹੜਾ ਹੈਗਾ ਹੈ, ਇਹ ਇਹਨਾਂ ਦੇ ਮੈਨੇਜਰ ਨੂੰ ਬੁੱਕ ਕੀਤਾ ਹੈਗਾ ਆ ਤੇ ਅਗਲੀ ਜਿਹੜੀ ਤਫਤੀਸ਼ ਹੈ ਉਹ ਇਹਦੇ ਵਿੱਚ ਚੱਲ ਰਹੀ ਹੈ। ਨਾਲ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਐਂਟੀ ਸੋਸ਼ਲ ਐਕਟੀਵਿਟੀਜ਼ ਜਿਹੜੀਆਂ ਇੱਥੇ ਚੱਲਦੀਆਂ ਹੈਗੀਆਂ ਆ, ਇਸੇ ਅੰਤਰਗਤ ਹੀ ਆਪਾਂ ਸੱਤ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਿਹੜਾ ਇੱਕ ਹੋਟਲ ਹੈਗਾ ਆ ਅੰਮ੍ਰਿਤਸਰ ਹੋਮ ਸਟੇ, ਇਹਦੇ ਵਿੱਚ ਵੀ ਆਪਾਂ ਟਰੈਪ ਲਾ ਕੇ ਆਪਾਂ ਇਹਦੇ ਵਿੱਚੋਂ ਤਿੰਨ ਲੜਕੀਆਂ ਆਪਾਂ ਰਿਕਵਰ ਕੀਤੀਆਂ ਸੀਗੀਆਂ। ਤੇ ਜਿਹੜੇ ਇਹਦੇ ਵਿੱਚ ਇਨਵੋਲਵ ਪਰਸਨ ਸੀਗੇ, ਜਿਹੜੇ ਉਹਨਾਂ ਦੇ ਮੈਨੇਜਰ ਸੀਗੇ ਤੇ ਜਿਹੜਾ ਉੱਥੇ ਦਾ ਜਿਹੜਾ ਸਟਾਫ ਸੀਗਾ, ਉਹਨੂੰ ਆਪਾਂ ਤਿੰਨ ਆਪਣਾ under section three, five and nine Immoral Traffic Prevention Act ਉੱਨੀ ਸੌ ਛਪੰਜਾ ਦੇ ਅੰਤਰਗਤ ਆਪਾਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਆ। ਤੇ ਇਹ ਕਾਰਵਾਈ ਹੁਣ ਅੱਗੇ ਹੋਰ ਸਖਤ ਰੂਪ ਲਊਗੀ। ਜਿਹੜੇ ਵੀ ਹੋਟਲ ਅ, ਵਪਾਰੀ ਜਿਹੜੇ ਇਸ ਵਿੱਚ ਇਨਵੋਲਵ ਹੋਣਗੇ, ਆਪਾਂ ਉਹਨਾਂ ਦੇ ਹੋਟਲਾਂ ਨੂੰ ਸੀਲ ਕਰਾਂਗੇ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਅੱਗੇ ਅਮਲ ਵਿੱਚ ਲਿਆਂਦੀ ਜਾਊਗੀ। Thank.